ਦਿੱਲੀ ਵਿਧਾਨ ਸਭਾ ਚੋਣਾਂ ਦੇ ਨਤੀਜੇ ਜਿਹੜੇ ਨੇ, ਰੁਝਾਨ ਜਿਹੜੇ ਨੇ, ਉਹ ਇਸ ਵੇਲੇ ਜਿਹੜੇ ਆ ਉਹ ਆਮ ਆਦਮੀ ਪਾਰਟੀ ਨੂੰ ਸੱਤਾ ਤੋਂ ਬਾਹਰ ਦਾ ਰਸਤਾ ਵਿਖਾ ਰਹੇ ਨੇ। ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਦੀਆਂ ਜਿਹੜੀਆਂ ਉਮੀਦਾਂ ਨੇ ਉਹ ਹੋਰ ਵੱਧ ਗਈਆਂ ਨੇ। ਜਿਵੇਂ ਜਿਵੇਂ ਰਾਊਂਡ ਅੱਗੇ ਵੱਧ ਰਹੇ ਨੇ ਗਿਣਤੀ ਦੇ, ਉਵੇਂ ਉਵੇਂ ਹੀ ਜਿਹੜਾ ਆ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਦੀ ਜਿਹੜੀ ਸਥਿਤੀ ਆ ਉਹ ਹੋਰ ਸਪਸ਼ਟ ਤੇ ਨਿੱਗਰ ਹੁੰਦੀ ਜਿਹੜੀ ਆ ਉਹ ਜਾਪਦੀ ਆ। ਇਸ ਵੇਲੇ ਇਲੈਕਸ਼ਨ ਕਮਿਸ਼ਨ ਦੀ ਸਾਈਟ ਕੀ ਕਹਿ ਰਹੀ ਹੈ, ਕਿਉਂਕਿ ਬਹੁਤ ਕੁਝ ਚੱਲ ਰਿਹਾ ਟੀਵੀ ਸਕਰੀਨਾਂ ਦੇ ਉੱਤੇ, ਪਰ ਇਲੈਕਸ਼ਨ ਕਮਿਸ਼ਨ ਜਿਹਦੇ ਉੱਤੇ ਹਰ ਇੱਕ ਰਾਊਂਡ ਦੀ ਜਿਹੜੀ ਜਾਣਕਾਰੀ ਆ ਉਹ ਮਿਲਦੀ ਆ, ਉੱਥੇ ਇਸ ਵੇਲੇ ਦਾ ਜਿਹੜਾ ਅੰਕੜਾ ਆ ਕਿ ਭਾਜਪਾ ਜਿਹੜੀ ਆ ਉਹ 46 ਸੀਟਾਂ ਦੇ ਉੱਤੇ ਲੀਡ ਕਰ ਰਹੀ ਆ, ਆਮ ਆਦਮੀ ਪਾਰਟੀ 24 ਸੀਟਾਂ ਦੇ ਉੱਤੇ ਲੀਡ ਕਰ ਰਹੀ ਆ। ਕੁੱਲ 70 ਸੀਟਾਂ ਨੇ, 70 ਚੋਂ 46 ਦੇ ਉੱਤੇ ਭਾਜਪਾ ਏ, ਆਮ ਆਦਮੀ ਪਾਰਟੀ 24 ਸੀਟਾਂ ਦੇ ਉੱਤੇ ਆ। ਕਾਂਗਰਸ ਕਿਸੇ ਵੀ ਸੀਟ ਦੇ ਉੱਤੇ ਜਿਹੜੀ ਆ ਹੁਣ ਲੀਡ ਦੇ ਵਿੱਚ ਨਹੀਂ ਰਹਿੰਦੀ। ਹੁਣ ਤੁਹਾਨੂੰ ਮੈਂ ਦੱਸ ਦਿਆਂ ਕਿ ਜਿਹੜਾ ਅੱਜ ਦਾ ਸਭ ਤੋਂ ਕਹਿ ਲਓ ਕਿ ਹੌਟ ਸੀਟ ਜਿਹੜੀ ਚਰਚਾ ਦੇ ਵਿੱਚ ਆ ਉਹ ਆ ਨਵੀਂ ਦਿੱਲੀ ਦੀ। ਨਵੀਂ ਦਿੱਲੀ ਦੀ ਸੀਟ ਤੋਂ arvindkejriwal ਜਿਹੜੇ ਨੇ ਉਹ ਇਲੈਕਸ਼ਨ ਲੜ ਰਹੇ ਨੇ। arvindkejriwal 3 ਵਾਰ ਮੁੱਖ ਮੰਤਰੀ ਬਣ ਚੁੱਕੇ ਨੇ। ਕੇਜਰੀਵਾਲ ਉਹ ਚਿਹਰਾ ਜਿਨ੍ਹਾਂ ਨੇ ਉਸ ਵੇਲੇ ਦੀ ਸਿਟਿੰਗ ਸੀਐਮ ਸ਼ੀਲਾ ਦੀਕਸ਼ਿਤ ਨੂੰ ਹਰਾਇਆ ਸੀ, ਪਰ ਉਹੀ arvindkejriwal ਦੀ ਸੀਟ ਜਿਹੜੀ ਆ ਉਹ 9 ਰਾਊਂਡ ਦੀ ਗਿਣਤੀ ਤੋਂ ਬਾਅਦ ਕੁਝ ਹੋਰ ਬਿਆਨ ਕਰ ਰਹੀ ਆ। arvindkejriwal ਆਪਣੀ ਸੀਟ ਵੀ ਨਹੀਂ ਬਚਾ ਰਹੇ। arvindkejriwal 9 round ਦੀ ਗਿਣਤੀ ਤੋਂ ਬਾਅਦ 1170 ਵੋਟਾਂ ਦੇ ਨਾਲ ਪਿੱਛੇ ਨੇ। ਅੱਗੇ ਕੌਣ ਚੱਲ ਰਿਹਾ? ਭਾਰਤੀ ਜਨਤਾ ਪਾਰਟੀ ਦੇ ਪ੍ਰਵੇਸ਼ ਸਾਹਿਬ ਸਿੰਘ, ਪ੍ਰਵੇਸ਼ ਵਰਮਾ ਜਿਹੜੇ ਆ ਉਹ ਇਸ ਵੇਲੇ ਨਵੀਂ ਦਿੱਲੀ ਦੀ ਸੀਟ ਲੀਡ ਕਰ ਰਹੇ ਨੇ। ਤੁਸੀਂ ਵੇਖੋ ਸਕਰੀਨ ਤੇ ਕਿ 9 ਰਾਊਂਡ ਦੀ ਗਿਣਤੀ ਤੋਂ ਬਾਅਦ 19,267 ਵੋਟਾਂ ਪ੍ਰਵੇਸ਼ ਵਰਮਾ ਨੂੰ ਪਈਆਂ ਨੇ, 18,097 ਵੋਟਾਂ arvindkejriwal ਨੂੰ ਪਈਆਂ ਨੇ। ਦੋਨਾਂ ਦੇ ਵਿੱਚ ਫਾਸਲਾ 1170 ਵੋਟਾਂ ਦਾ, ਜਿਹੜਾ ਕਿ ਬਹੁਤ ਵੱਡਾ ਫਾਸਲਾ ਸਾਬਤ ਹੋ ਸਕਦਾ, ਕਿਉਂਕਿ 9 ਰਾਊਂਡ ਦੀ ਕਾਊਂਟਿੰਗ ਜਿਹੜੀ ਆ ਹੋ ਚੁੱਕੀ ਆ। 19,000 ਤੇ 18,000 ਜਿਹੜੀਆਂ ਇਸ ਟਾਈਮ 18,097 ਵੋਟਾਂ ਨਾਲ ਕੇਜਰੀਵਾਲ ਦੂਜੇ ਨੰਬਰ ਤੇ ਨੇ। ਉੱਥੇ ਹੀ ਸੰਦੀਪ ਦੀਕਸ਼ਿਤ ਜਿਹੜੇ ਕਾਂਗਰਸ ਦੇ ਨੇ, ਉਹਨਾਂ ਨੂੰ ਮਹਿਜ਼ 3113 ਵੋਟਾਂ ਪਈਆਂ ਨੇ। ਵੱਡੀ ਗੱਲ ਹੈ ਕਿ arvindkejriwal ਜਿਹੜੇ ਕਿ ਮੁੱਖ ਮੰਤਰੀ ਰਹੇ ਨੇ, 3 ਵਾਰ ਲਗਾਤਾਰ ਮੁੱਖ ਮੰਤਰੀ ਬਣਨਾ, ਉਹ ਆਪਣੀ ਸੀਟ ਜਦੋਂ ਹਾਰ ਜਾਣਗੇ, ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਨੇ arvindkejriwal, ਤਾਂ ਇਸ ਦਾ ਮੈਸੇਜ ਕੀ ਜਾਊਗਾ? ਵੱਡਾ ਫਰਕ ਪਊਗਾ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਦੀ ਜੇ ਗੱਲ ਕਰੀਏ। arvindkejriwal ਕੀ ਇਸ ਹਾਰ ਤੋਂ ਬਾਅਦ ਆਪਣਾ ਅਹੁਦਾ ਛੱਡਣਗੇ? ਜਿਹੜਾ ਕਿ ਆਮ ਪਾਰਟੀਆਂ ਦੇ ਉੱਤੇ ਜਿਹੜਾ ਸਵਾਲ ਚੁੱਕਿਆ ਜਾਂਦਾ ਕਿ ਜਦੋਂ ਲੀਡਰ ਹੀ ਹਾਰ ਗਿਆ, ਤੁਹਾਡੀ ਅਗਵਾਈ ਕਰਨ ਵਾਲਾ ਬੰਦਾ ਹੀ ਹਾਰ ਗਿਆ। ਇਹ ਨਹੀਂ ਹੈਗਾ ਕਿ ਸਿਰਫ ਕੇਜਰੀਵਾਲ ਨਾਲ ਜੱਗੋ ਤੇਰਵੀਂ ਹੋਈ ਆ, ਇਹ ਆਮ ਆਦਮੀ ਪਾਰਟੀ ਦੇ ਤਮਾਮ ਵੱਡੇ ਲੀਡਰਾਂ ਦੇ ਨਾਲ ਇਸ ਵਾਰੀ ਦਿੱਲੀ ਇਲੈਕਸ਼ਨ ਦੇ ਵਿੱਚ ਇਹ ਕੁਝ ਵਾਪਰ ਰਿਹਾ। arvindkejriwal ਤੋਂ ਬਾਅਦ ਹੁਣ ਮੈਂ ਤੁਹਾਨੂੰ ਦੱਸ ਦਿਆਂ ਵੀ ਜਿਹੜਾ ਸਿਟਿੰਗ ਸੀਐਮ ਨੇ ਆਤਿਸ਼ੀ ਦੇ ਨਾਲ, ਆਤਿਸ਼ੀ ਨੇ ਜਿਹੜੇ ਉਹਨਾਂ ਦੇ ਨਾਲ ਜਿਹੜਾ ਇਸ ਚੋਣ ਨਤੀਜਿਆਂ ਦੇ ਵਿੱਚ ਇਸ ਵੇਲੇ ਉਹਨਾਂ ਦੀ ਸਥਿਤੀ ਕੀ ਹੈ, ਕਿਉਂਕਿ 9 ਰਾਊਂਡ ਤੋਂ ਬਾਅਦ arvindkejriwal ਤਾਂ ਬਹੁਤ ਪਛੜੇ ਹੋਏ ਨੇ ਤੇ ਕਾਲਕਾ ਜੀ ਸੀਟ ਤੋਂ ਜਿਹੜੇ ਆ ਉਹ ਇਸ ਵੇਲੇ ਜਿਹੜੇ ਸੀਐਮ ਨੇ ਆਪਣੇ ਆਤਿਸ਼ੀ, ਉਹਨਾਂ ਦੀ ਸਥਿਤੀ ਕੀ ਆ, ਕਿਉਂਕਿ manishsisodia ਹੋਣ, ਚਾਹੇ arvindkejriwal ਹੋਣ, ਚਾਹੇ ਆਤਿਸ਼ੀ ਹੋਣ, ਇਹਨਾਂ ਨੂੰ ਲੈ ਕੇ ਜਿਹੜਾ ਇਸ ਵੇਲੇ ਚਰਚਾ ਆ, ਇਹਨਾਂ ਦੀਆਂ ਜਿਹੜੀਆਂ ਇਸ ਵੇਲੇ ਦੀ ਸਥਿਤੀ ਆ ਉਹਨੂੰ ਜਿਹੜਾ ਆ ਬਹੁਤ ਗੌਰ ਨਾਲ ਵਾਚਿਆ ਜਾ ਰਿਹਾ। ਇਹ ਦੇਖੋ ਤੁਸੀਂ, 8ਵੇਂ ਰਾਊਂਡ ਤੋਂ ਬਾਅਦ ਆਤਿਸ਼ੀ ਵੀ ਦੂਜੇ ਨੰਬਰ ਤੇ ਨੇ। ਜੇ ਕੇਜਰੀਵਾਲ ਹਾਰ ਰਹੇ ਨੇ ਤਾਂ ਹਾਰ ਆਤਿਸ਼ੀ ਵੀ ਰਹੇ ਨੇ। ਕੌਣ ਹਰਾ ਰਿਹਾ? ਭਾਰਤੀ ਜਨਤਾ ਪਾਰਟੀ ਦੇ ਰਮੇਸ਼ ਬਿਧੂੜੀ। ਰਮੇਸ਼ ਬਿਧੂੜੀ ਇਸ ਵੇਲੇ ਕਾਲਕਾ ਜੀ ਸੀਟ ਤੋਂ 32,737 ਵੋਟਾਂ ਦੇ ਨਾਲ ਸਭ ਤੋਂ ਅੱਗੇ ਚੱਲ ਰਹੇ ਨੇ। ਰਮੇਸ਼ ਬਿਧੂੜੀ ਕੋਲੇ 1911 ਵੋਟਾਂ ਦੀ ਲੀਡ ਆ। ਆਤਿਸ਼ੀ ਨੂੰ ਹੁਣ ਤੱਕ 8 ਰਾਊਂਡ ਤੋਂ ਬਾਅਦ 30,826 ਵੋਟਾਂ ਪਈਆਂ ਨੇ ਤੇ 1911 ਵੋਟਾਂ ਦੇ ਨਾਲ ਆਤਿਸ਼ੀ ਦੂਜੇ ਨੰਬਰ ਤੇ ਆ। ਕਾਂਗਰਸ ਦੀ ਅਲਕਾ ਲਾਂਬਾ ਬਹੁਤ ਪਿੱਛੇ ਆ, ਮਹਿਜ 2758 ਵੋਟਾਂ। ਕਾਂਗਰਸ ਦੇ ਲਈ ਇਸ ਵਾਰੀ ਫੇਰ ਨਮੋਸ਼ੀ ਜਿਹੜੀ ਹੱਥ ਲੱਗੂਗੀ, ਕਿਉਂਕਿ ਕੋਈ ਵੀ ਸੀਟ ਉਹਨਾਂ ਨੂੰ ਆਉਂਦੀ ਹੋਈ ਨਜ਼ਰ ਨਹੀਂ ਆ ਰਹੀ। ਪਰ ਆਮ ਆਦਮੀ ਪਾਰਟੀ, ਜਿਨ੍ਹਾਂ ਦੇ ਕੋਲੇ ਇੱਕ ਆਧਾਰ, ਆਪਣਾ ਆਧਾਰ ਨਵੀਂ ਦਿੱਲੀ ਕਹੀਏ ਜਾਂ ਦਿੱਲੀ ਦੀ ਪੂਰੀ ਸਿਆਸਤ ਕਹੀਏ, ਉਹ ਸੀ, ਉਹ ਵੀ ਇਸ ਵਾਰ ਜਿਹੜਾ ਆ ਵਿਧਾਨ ਸਭਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਾਰਦੇ ਹੋਏ ਨਜ਼ਰ ਆ ਰਹੇ ਨੇ, ਤਾਂ ਆਮ ਆਦਮੀ ਪਾਰਟੀ ਦੇ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਮੁਸ਼ਕਲਾਂ ਹੋਰ ਵੱਡੀਆਂ ਜਿਹੜੀਆਂ ਉਹ ਸਾਹਮਣੇ ਆ ਸਕਦੀਆਂ ਨੇ, ਕਿਉਂਕਿ ਮੌਜੂਦਾ ਸੀਐਮ ਹਾਰ ਰਹੇ ਆ। ਉਸ ਤੋਂ ਪਹਿਲਾਂ arvindkejriwal ਜਿਹੜੇ ਆ 3 ਵਾਰ ਮੁੱਖ ਮੰਤਰੀ ਰਹੇ ਆ, ਉਹ ਹਾਰ ਰਹੇ ਆ। ਹੁਣ ਤੁਹਾਨੂੰ ਦੱਸਦੇ ਆ manishsisodia ਜਿਹੜੇ ਕਿ ਡਿਪਟੀ ਸੀਐਮ ਰਹੇ ਨੇ, ਉਹਨਾਂ ਦੇ ਹਾਲ ਕੀ ਆ, ਕਿਉਂਕਿ manishsisodia ਜਿਹੜੇ ਆ ਉਹਨਾਂ ਦੀ ਕੰਸਟੀਚੁਐਂਸੀ ਦੇ ਵਿੱਚ ਜਦੋਂ ਜਾਂਦੇ ਆ, ਜੰਗਪੁਰਾ ਕੰਸਟੀਚੁਐਂਸੀ ਦੇ ਵਿੱਚ ਉਹ ਇਸ ਵਾਰੀ ਜਿਹੜਾ ਇਲੈਕਸ਼ਨ ਲੜ ਰਹੇ ਨੇ, ਤੇ ਸਿਸੋਦੀਆ ਸਾਹਿਬ ਦਾ ਵੀ ਹਾਲ ਆਪਣੀ ਪਾਰਟੀ ਦੇ ਉਹਨਾਂ ਵੱਡੇ ਲੀਡਰਾਂ ਵਾਲਾ ਹੀ ਆ। ਦੂਜੇ ਨੰਬਰ ਤੇ ਹੀ ਇਸ ਵੇਲੇ ਮਨੀਸ਼ ਨੇ, ਉਹਨਾਂ ਨੂੰ ਕੌਣ ਹਰਾ ਰਿਹਾ? 8 ਰਾਊਂਡ ਦੀ ਗਿਣਤੀ ਹੋ ਚੁੱਕੀ ਆ। ਪਹਿਲਾਂ ਤਾਂ ਮੈਂ ਦੱਸ ਦਿਆਂ, 8ਵੇਂ ਰਾਊਂਡ ਤੋਂ ਬਾਅਦ ਜੰਗਪੁਰਾ ਸੀਟ ਦੇ ਉੱਤੇ ਪਹਿਲੇ ਨੰਬਰ ਤੇ ਭਾਰਤੀ ਜਨਤਾ ਪਾਰਟੀ ਦੇ ਤਰਵਿੰਦਰ ਸਿੰਘ ਮਾਰਵਾ ਨੇ। ਤਰਵਿੰਦਰ ਸਿੰਘ ਮਾਰਵਾ ਸਿੱਖ ਚਿਹਰਾ ਇਸ ਵੇਲੇ 30,665 ਵੋਟਾਂ ਦੇ ਨਾਲ ਸਭ ਤੋਂ ਅੱਗੇ ਚੱਲ ਰਹੇ ਨੇ ਜੰਗਪੁਰਾ ਕੰਸਟੀਚੁਐਂਸੀ ਦੇ ਵਿੱਚ। ਦੂਜੇ ਨੰਬਰ ਤੇ ਆਮ ਆਦਮੀ ਪਾਰਟੀ ਦੇ manishsisodia 30,029 ਵੋਟਾਂ, ਮਤਲਬ ਫਾਸਲਾ ਬਹੁਤ ਘੱਟ ਆ, ਪਰ ਫਾਸਲਾ ਹੈ। ਮਨੀਸ਼ ਇਸ ਵੇਲੇ ਦੂਜੇ ਨੰਬਰ ਤੇ ਨੇ, 636 ਵੋਟਾਂ ਦੇ ਫਰਕ ਦੇ ਨਾਲ ਦੂਜੇ ਨੰਬਰ ਤੇ ਨੇ। ਇਹ ਫਾਸਲਾ ਖਤਮ ਵੀ ਹੋ ਸਕਦਾ ਆਉਣ ਵਾਲੇ ਰਾਊਂਡਸ ਦੇ ਵਿੱਚ, ਜਾਂ ਇਹ ਕਹੀਏ ਕਿ ਫਾਸਲਾ ਵੱਧ ਵੀ ਸਕਦਾ। ਪਰ ਆਮ ਆਦਮੀ ਪਾਰਟੀ ਦੇ ਇਹ ਸਿਰਕੱਢ ਚਿਹਰੇ ਜਿਹੜੇ ਪਾਰਟੀ ਦੀ ਕਹਿ ਲਓ ਕਿ ਕਮਾਨ ਨੂੰ ਪੂਰੇ ਦੇਸ਼ ਵਿੱਚ ਸੰਭਾਲਦੇ ਨੇ, ਪੰਜਾਬ ਦੇ ਵਿੱਚ ਇਹਨਾਂ ਦਾ ਸਵਾਗਤ ਜਿਹੜਾ ਆ ਉਹ ਪੰਜਾਬ ਦੇ ਲੀਡਰਾਂ ਨਾਲੋਂ ਵੀ ਵੱਡੇ ਪੱਧਰ ਤੇ ਹੁੰਦਾ। ਪੰਜਾਬ ਦੇ ਵਿੱਚ ਇਹਨਾਂ ਦੀ ਰਿਸਪੈਕਟ ਕਹੀਏ ਜਾਂ ਇਹਨਾਂ ਦਾ ਜਿਹੜਾ ਕੱਦ ਆ ਉਹ ਬਹੁਤ ਵੱਡਾ ਦਿਖਾਇਆ ਜਾਂਦਾ, ਪਰ ਇਹ ਤਾਂ ਆਪਣੀ ਐਮਐਲਏ ਦੀ ਸੀਟ, ਆਪਣੀ ਵਿਧਾਨ ਸਭਾ ਹਾਰ ਰਹੇ ਨੇ। ਇਸ ਤੋਂ ਬਾਅਦ ਦਾ ਇੰਪੈਕਟ ਕਿਵੇਂ ਦਾ ਰਹੂਗਾ, ਪੰਜਾਬ ਦੇ ਲੋਕਾਂ ਦਾ ਨਜ਼ਰੀਆ ਆਮ ਆਦਮੀ ਪਾਰਟੀ ਨੂੰ ਲੈ ਕੇ ਕਿਵੇਂ ਦਾ ਰਹਿਣ ਵਾਲਾ, ਸੀਐਮ ਭਗਵੰਤ ਮਾਨ ਦੇ ਲਈ ਕਿਵੇਂ ਦੇ ਜਿਹੜਾ ਆ ਆਉਣ ਵਾਲੇ ਸਮੇਂ ਦੇ ਵਿੱਚ ਚੈਲੰਜਸ ਆ ਸਕਦੇ ਨੇ, ਜਾਂ ਕਹੀਏ ਕਿ ਕਿਵੇਂ ਦੀ ਰਿਸਪੌਂਸਿਬਿਲਟੀ ਉਹਨਾਂ ਦੀ ਵੱਧ ਸਕਦੀ ਹੈ, ਇਹ ਸਾਰਾ ਕੁਝ ਇਸ ਇਲੈਕਸ਼ਨ ਦੇ ਨਾਲ ਜੁੜੂਗਾ। ਕਿਉਂਕਿ ਜਦੋਂ ਕੇਜਰੀਵਾਲ ਆਪਣੀ ਸੀਟ ਤੋਂ ਹਾਰ ਰਹੇ ਨੇ, ਕਨਵੀਨਰ ਆਪਣੀ ਸੀਟ ਨਹੀਂ ਬਚਾ ਪਾਊਗਾ, ਤਾਂ ਲਾਜ਼ਮੀ ਆ ਕਿ ਇਕਲੌਤਾ ਸੂਬਾ ਰਹਿ ਜਾਊਗਾ ਭਾਰਤ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਮੁੱਖ ਮੰਤਰੀ ਦਾ, ਉਸ ਸੂਬੇ ਦੇ ਮੁੱਖ ਮੰਤਰੀ ਦਾ ਕੱਦ ਪਾਰਟੀ ਦੇ ਵਿੱਚ ਸਭ ਤੋਂ ਵੱਡਾ ਹੋ ਸਕਦਾ। ਸੋ ਇਹ ਹਾਲਾਤ ਇਸ ਵੇਲੇ ਨਵੀਂ ਦਿੱਲੀ ਸੀਟ ਦੇ ਉੱਤੇ ਵੀ ਆਮ ਆਦਮੀ ਪਾਰਟੀ ਹਾਰ ਰਹੀ ਹੈ ਜਿੱਥੇ arvindkejriwal ਖੜੇ ਨੇ। ਜੰਗਪੁਰਾ ਸੀਟ ਤੋਂ manishsisodia ਉਹ ਵੀ ਦੂਜੇ ਨੰਬਰ ਤੇ ਨੇ। ਕਾਲਕਾ ਜੀ ਸੀਟ ਤੋਂ ਜਿਹੜੇ ਆ ਆਤਿਸ਼ੀ ਨੇ, ਜਿਹੜੇ ਮੁੱਖ ਮੰਤਰੀ ਨੇ, ਉਹ ਵੀ ਆਪਣੀ ਸੀਟ ਤੇ ਪਛੜੇ ਹੋਏ ਨੇ ਹੁਣ ਤੱਕ ਦੇ ਰਾਊਂਡਸ ਦੀ ਗਿਣਤੀ ਤੋਂ ਬਾਅਦ। ਗੱਲ ਹੁਣ ਭਾਜਪਾ ਦੇ ਲੀਡਰ ਦੀ ਕਰਦੇ ਆ। ਭਾਜਪਾ ਦੇ ਉਮੀਦਵਾਰ ਜਿਹੜੇ ਰਜੌਰੀ ਗਾਰਡਨ ਤੋਂ ਨੇ manjindersinghsirsa। manjindersinghsirsa ਦੀ ਇਸ ਵੇਲੇ ਦੀ ਉਹਨਾਂ ਦੀ ਕਹਿ ਲਓ ਕਿ ਉਹਨਾਂ ਦਾ ਇਲੈਕਸ਼ਨ ਦੇ ਵਿੱਚ ਜਾਂ ਉਹਨਾਂ ਦਾ ਰਿਜ਼ਲਟ ਦੇ ਵਿੱਚ ਉਹਨਾਂ ਦਾ ਸਟੇਟਸ ਕੀ ਆ, ਸਿਰਸਾ ਕੀ ਲੀਡ ਕਰ ਰਹੇ ਨੇ, ਕੀ ਸਿਰਸਾ ਆਪਣੀ ਸੀਟ ਹਾਰ ਰਹੇ ਨੇ, ਇਲੈਕਸ਼ਨ ਕਮਿਸ਼ਨ ਕੀ ਕਹਿ ਰਿਹਾ, ਜੋ ਇੱਕ ਸਟੀਕ ਕਾਊਂਟਿੰਗ ਚੱਲ ਰਹੀ ਆ ਕਿ manjindersinghsirsa Rajouri garden ਤੋਂ 11 ਰਾਊਂਡ ਦੀ ਗਿਣਤੀ ਹੋ ਚੁੱਕੀ ਆ, ਕੁੱਲ 12 ਰਾਊਂਡ ਨੇ। ਇੱਥੇ ਬਹੁਤ ਇਹ ਗੌਰ ਕਰਨ ਵਾਲੀ ਚੀਜ਼ ਆ ਕਿ ਇਹ ਜੋ ਅੰਕੜਾ ਇੱਥੇ ਹੁਣ ਸਾਹਮਣੇ ਆ ਰਿਹਾ ਨਾ, ਇਹ ਲਗਭਗ ਫਾਈਨਲ ਆ, ਕਿਉਂਕਿ ਮਹਿਜ਼ ਇੱਕ ਰਾਊਂਡ ਦੀ ਗਿਣਤੀ ਰਹਿ ਗਈ ਆ। 11 ਰਾਊਂਡ ਤੋਂ ਬਾਅਦ manjindersinghsirsa 60,449 ਵੋਟਾਂ ਦੇ ਨਾਲ ਅੱਗੇ ਨੇ। ਕਿੰਨਾ ਅੱਗੇ ਨੇ? ਆਮ ਆਦਮੀ ਪਾਰਟੀ ਦੀ ਉਮੀਦਵਾਰ ਤੋਂ 16,504 ਵੋਟਾਂ ਦੇ ਨਾਲ ਅੱਗੇ ਨੇ। ਇਹ ਇੱਕ ਵਿਨਿੰਗ ਲੀਡ ਇਹਨੂੰ ਕਿਹਾ ਜਾ ਸਕਦਾ, ਕਿਉਂਕਿ ਆਖਰੀ ਰਾਊਂਡ ਦੇ ਵਿੱਚ ਐਡਾ ਕੋਈ ਚਮਤਕਾਰ ਨਹੀਂ ਹੋ ਸਕਦਾ ਕਿ ਆਮ ਆਦਮੀ ਪਾਰਟੀ ਦਾ ਉਮੀਦਵਾਰ 16,000 ਦੀ ਲੀਡ ਖਤਮ ਕਰ ਸਕੇ। ਸੋ manjindersinghsirsa ਨੂੰ ਆਫੀਸ਼ੀਅਲੀ ਹਾਲੇ ਜੇਤੂ ਐਲਾਨ ਕਰਨਾ, ਪਰ ਅੰਕੜੇ ਕਹਿੰਦੇ ਨੇ ਕਿ manjindersinghsirsa ਆਪਣੀ ਸੀਟ ਜਿਹੜੀ ਆ ਉਹ ਲਗਭਗ ਕੱਢ ਚੁੱਕੇ ਨੇ। ਸੋ ਜਿਵੇਂ ਕੇਜਰੀਵਾਲ ਦੀ ਸੀਟ ਹੋ ਗਈ, ਸਿਸੋਦੀਆ, ਆਤਿਸ਼ੀ, ਇਹਨਾਂ ਤਿੰਨਾਂ ਸੀਟਾਂ ਦੇ ਉੱਤੇ ਹਾਲੇ ਮੁਕਾਬਲਾ ਬਹੁਤ ਫਸਵਾਂ, ਕੋਈ ਥੋੜ੍ਹੀਆਂ ਥੋੜ੍ਹੀਆਂ ਵੋਟਾਂ ਦੇ ਨਾਲ ਜਿਹੜਾ ਆ ਉਹ ਭਾਜਪਾ ਲੀਡ ਦੇ ਵਿੱਚ ਆ। ਪਰ ਰਜੌਰੀ ਗਾਰਡਨ ਦੀ ਸੀਟ ਅਜਿਹੀ ਸੀਟ ਆ ਜਿੱਥੋਂ ਦੀ ਲੀਡ ਇੰਨੀ ਕੁ ਆ ਕਿ ਉਹ ਲੀਡ ਹੁਣ ਟੁੱਟਣੀ ਜਿਹੜੀ ਆ ਉਹ ਪੋਸੀਬਲ ਹੀ ਨਹੀਂ ਹੈਗੀ, ਲੀਡ ਜਿਹੜੀ ਪੋਸੀਬਲ ਨਹੀਂ ਹੈਗੀ। ਤੇ ਆਪਣੀ ਇਸ ਚਰਚਾ ਜਿਹੜੀ ਤੁਹਾਨੂੰ ਅਪਡੇਟ ਦੇ ਰਹੇ ਆ ਨਾ, ਇਹਦੇ ਚੱਲਦੇ ਚੱਲਦੇ ਜਿਹੜਾ ਇੱਕ ਬਹੁਤ ਵੱਡਾ ਅੰਕੜਾ ਬਦਲ ਗਿਆ ਏ, ਜੋ ਟੋਟਲ ਦੇ ਵਿੱਚ ਅੰਕੜਾ ਬਦਲਿਆ ਏ, ਉੱਥੇ ਭਾਜਪਾ ਹੁਣ 48 ਸੀਟਾਂ ਦੇ ਉੱਤੇ ਅੱਗੇ ਹੋ ਗਈ ਆ।
36 ਸੀਟਾਂ ਚਾਹੀਦੀਆਂ ਨੇ ਸਰਕਾਰ ਬਣਾਉਣ ਨੂੰ। ਭਾਜਪਾ 48 ਸੀਟਾਂ ਦੇ ਉੱਤੇ ਲੀਡ ਕਰ ਰਹੀ ਆ, ਉੱਥੇ ਆਮ ਆਦਮੀ ਪਾਰਟੀ ਸਿਰਫ 22 ਸੀਟਾਂ ਦੇ ਉੱਤੇ ਹੀ ਆਪਣੀ ਜਿਹੜੀ ਆ ਬੜ੍ਹਤ ਇਸ ਵੇਲੇ ਤੱਕ ਬਰਕਰਾਰ ਰੱਖ ਚੁੱਕੀ ਆ। ਵੱਡੇ ਚਿਹਰੇ ਹਾਰ ਰਹੇ ਨੇ ਆਮ ਆਦਮੀ ਪਾਰਟੀ ਦੇ। ਆਮ ਆਦਮੀ ਪਾਰਟੀ ਦੇ ਲਈ ਸਭ ਤੋਂ ਵੱਡੀ ਚਿੰਤਾ ਇਹ ਰਹੂਗੀ ਕਿ ਜਦੋਂ ਤੁਹਾਡਾ ਕਨਵੀਨਰ, ਆਮ ਆਦਮੀ ਪਾਰਟੀ ਦਾ ਜਦੋਂ ਆਗੂ ਜਿਹੜਾ ਆ ਉਹੀ ਆਪਣੀ ਸੀਟ ਹਾਰ ਜਾਊਗਾ, ਤਾਂ ਪਾਰਟੀ ਦੇ ਵਿੱਚ ਵੱਡੇ ਫੇਰਬਦਲ ਜਿਹੜੇ ਆ ਉਹ ਵੀ ਵੇਖਣ ਨੂੰ ਮਿਲ ਸਕਦੇ ਨੇ। ਜਾਂ ਫਿਰ ਇਹ ਕਹੀਏ ਕਿ ਆਮ ਆਦਮੀ ਪਾਰਟੀ ਜਿੱਡੇ ਵੱਡੇ ਦਾਅਵੇ ਦਿੱਲੀ ਦੇ ਇਲੈਕਸ਼ਨ ਨੂੰ ਲੈ ਕੇ ਕਰ ਰਹੀ ਸੀ, ਜਿੰਨਾ ਵੱਡਾ ਇੰਤਜ਼ਾਮ, ਜਿੰਨੀ ਵੱਡੀ ਕਹਿ ਲਓ ਕਿ ਕੰਪੇਨ ਪੰਜਾਬ ਦੇ ਲੀਡਰਾਂ ਨੇ, ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਤਮਾਮ ਮੰਤਰੀਆਂ ਨੇ ਛੇੜੀ ਹੋਈ ਸੀ, ਉਹ ਉਸ ਤਰੀਕੇ ਦੀ ਪਰਫਾਰਮੈਂਸ ਇਸ ਵੇਲੇ ਜਿਹੜੀ ਰਿਜ਼ਲਟ ਦੇ ਵਿੱਚ ਕਨਵਰਟ ਹੁੰਦੀ ਹੋਈ ਨਜ਼ਰ ਨਹੀਂ ਆ ਰਹੀ। ਲਗਾਤਾਰ ਜੋ ਚਰਚਾ ਕੇਜਰੀਵਾਲ ਦੀ ਇਸ ਕਰਕੇ ਹੋ ਰਹੀ ਹੈ ਕਿਉਂਕਿ arvindkejriwal ਨਵੀਂ ਦਿੱਲੀ ਸੀਟ ਤੋਂ ਜਿਹੜਾ ਆ ਉਹ ਹਾਲੇ ਵੀ ਪਿੱਛੇ ਚੱਲ ਰਹੇ ਨੇ। 9 ਰਾਊਂਡ ਦੀ ਗਿਣਤੀ ਤੋਂ ਬਾਅਦ arvindkejriwal ਜਿਹੜੇ ਆ ਉਹ ਪਿੱਛੇ ਚੱਲ ਰਹੇ ਨੇ। ਤਾਜ਼ਾ ਅਪਡੇਟ ਆ ਕਿ 10ਵਾਂ ਰਾਊਂਡ ਵੀ ਜਿਹੜਾ ਆ ਉਹ ਵੀ ਗਿਣਿਆ ਜਾ ਚੁੱਕਿਆ। 10 ਰਾਊਂਡ ਦੀ ਗਿਣਤੀ ਹੋ ਚੁੱਕੀ ਆ ਨਵੀਂ ਦਿੱਲੀ ਸੀਟ ਦੀ ਤੇ 10ਵੇਂ ਰਾਊਂਡ ਤੋਂ ਬਾਅਦ arvindkejriwal ਹੋਰ ਪਛੜ ਗਏ ਨੇ। ਉਮੀਦ ਤਾਂ ਇਹ ਹੋਣੀ ਸੀ ਉਹਨਾਂ ਨੂੰ ਕਿ ਸ਼ਾਇਦ ਆਖਰੀ ਰਾਊਂਡਸ ਦੇ ਵਿੱਚ ਕੋਈ ਚਮਤਕਾਰ ਹੋ ਜਾਵੇ ਜਾਂ ਉਹ ਇਲਾਕਿਆਂ ਦੀ ਵੋਟ ਰਹਿ ਜਾਵੇ ਜਿੱਥੇ ਕੇਜਰੀਵਾਲ ਦਾ ਪ੍ਰਭਾਵ ਜ਼ਿਆਦਾ, ਪਰ arvindkejriwal 10ਵੇਂ ਰਾਊਂਡ ਤੋਂ ਬਾਅਦ ਉਹਨਾਂ ਦੀ ਜੋ ਕਹਿ ਲਓ ਕਿ ਫਾਸਲਾ ਜੇਤੂ ਉਮੀਦਵਾਰ ਨਾਲੋਂ ਆ ਉਹ 1844 ਵੋਟਾਂ ਦਾ ਹੋ ਗਿਆ। ਪ੍ਰਵੇਸ਼ ਵਰਮਾ 22,034 ਵੋਟਾਂ ਦੇ ਨਾਲ ਲੀਡ ਕਰ ਰਹੇ ਨੇ ਤੇ arvindkejriwal ਨੂੰ 20,190 ਵੋਟਾਂ ਹੁਣ ਤੱਕ ਪਈਆਂ ਨੇ 10ਵੇਂ ਰਾਊਂਡ ਤੋਂ ਬਾਅਦ। 3 ਰਾਊਂਡ ਹੋਰ ਗਿਣਨੇ ਬਾਕੀ ਰਹਿ ਗਏ ਨੇ ਤੇ ਉਸ ਤੋਂ ਬਾਅਦ ਇਹ ਕਲੀਅਰ ਹੋ ਜਾਊਗਾ ਕਿ arvindkejriwal ਜਿਹੜੇ ਆ ਉਹ ਸਿਆਸਤ ਦੇ ਵਿੱਚ ਆ ਕੇ ਫਾਈਨਲੀ ਜਿਹੜੀ ਉਹਨਾਂ ਨੂੰ ਪਹਿਲੀ ਹਾਰ ਜਿਹੜੀ ਆ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਪਹਿਲੀ ਹਾਰ ਜਿਹੜੀ ਆ ਉਹ ਨਸੀਬ ਹੋਣ ਵਾਲੀ ਆ, ਜੋ ਅੰਕੜੇ ਹੁਣ ਤੱਕ ਕਹਿ ਰਹੇ ਨੇ। ਆਫੀਸ਼ੀਅਲੀ ਉਹਨਾਂ ਦਾ ਜਿਹੜਾ ਆ ਕਿ ਹਾਰਦੇ ਨੇ ਜਾਂ ਜਿੱਤਦੇ ਨੇ, ਇਹ ਤੀਜੇ 3 ਰਾਊਂਡ ਹੋਰ ਬਾਕੀ ਨੇ, ਉਸ ਤੋਂ ਬਾਅਦ ਕਲੀਅਰ ਹੋ ਜਾਊਗਾ। ਅਸੀਂ ਤੁਹਾਨੂੰ ਇਲੈਕਸ਼ਨ ਕਮਿਸ਼ਨ ਦੇ ਉੱਤੇ ਜੋ ਐਕਚੁਅਲ ਕਾਊਂਟਿੰਗ ਚੱਲ ਰਹੀ ਹੈ, ਜੋ ਇਲੈਕਸ਼ਨ ਕਮਿਸ਼ਨ ਅਪਡੇਟ ਕਰ ਰਿਹਾ, ਉਹ ਤੁਹਾਨੂੰ ਦੱਸ ਰਹੇ ਹਾਂ, ਕਿਉਂਕਿ ਬਹੁਤ ਸਾਰੇ ਪਾਸੇ ਅਜਿਹੀਆਂ ਵੀ ਚੱਲ ਰਹੀਆਂ ਨੇ ਚਰਚਾਵਾਂ ਕਿ ਕੌਣ ਅੱਗੇ ਆ, ਕੌਣ ਪਿੱਛੇ ਆ, ਪਰ ਇਹ ਉਹ ਡਾਟਾ ਆ ਜਿਹੜਾ ਅਸਲ ਦੇ ਵਿੱਚ ਗਿਣਤੀ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਦੀ ਆਫੀਸ਼ੀਅਲ ਸਾਈਟ ਦੇ ਉੱਤੇ ਆ। 48 ਸੀਟਾਂ ਦੇ ਉੱਤੇ ਭਾਜਪਾ ਇਸ ਵੇਲੇ ਅੱਗੇ ਆ, 22 ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਅੱਗੇ ਆ। ਤੇ ਵੱਡੀ ਗੱਲ ਇਹ ਆ ਕਿ ਜਿਹੜੀ ਆਮ ਆਦਮੀ ਪਾਰਟੀ ਦੇ ਸਿਟਿੰਗ ਸੀਐਮ ਨੇ ਆਤਿਸ਼ੀ, ਉਹ ਆਪਣੀ ਸੀਟ ਤੋਂ ਪਿੱਛੇ ਨੇ। ਜੰਗਪੁਰਾ ਤੋਂ manishsisodia ਪਿੱਛੇ ਨੇ। ਕਾਲਕਾ ਜੀ ਸੀਟ ਦੇ ਉੱਤੋਂ ਆਤਿਸ਼ੀ 1911 ਵੋਟਾਂ ਨਾਲ 8ਵੇਂ ਰਾਊਂਡ ਤੋਂ ਬਾਅਦ ਪਿੱਛੇ ਚੱਲ ਰਹੇ ਨੇ। ਹੁਣ ਇਹ ਫਾਸਲਾ ਕਿਵੇਂ ਕਵਰ ਕਰਨਗੇ, ਇਹ ਆਉਣ ਵਾਲੇ ਰਾਉਂਡਸ ਦੀ ਗਿਣਤੀ ਤੋਂ ਪਤਾ ਚੱਲੂਗਾ। ਪਰ ਤਾਜ਼ਾ ਜੋ ਅਪਡੇਟ ਇਹ ਆ ਕਿ ਭਾਰਤੀ ਜਨਤਾ ਪਾਰਟੀ ਨੇ ਦਿੱਲੀ ਦੀ ਸਿਆਸਤ ਦੇ ਵਿੱਚ, ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਬਹੁਤ ਵੱਡੀ ਸੰਨ੍ਹ ਲਾਈ ਆ, ਜਿਹਦਾ ਜ਼ੋਰ, ਜਿਹਦੀ ਕੋਸ਼ਿਸ਼ ਲੰਬੇ ਸਮੇਂ ਤੋਂ ਕੀਤੀ ਜਾ ਰਹੀ ਸੀ। ਆਮ ਆਦਮੀ ਪਾਰਟੀ ਜਿਸ ਨੂੰ ਦਿੱਲੀ ਨੂੰ, ਜਿਹੜੀ ਦਿੱਲੀ ਦੀ ਵਿਧਾਨ ਸਭਾ ਨੂੰ ਆਪਣਾ ਕਿਲ੍ਹਾ ਮੰਨਦੀ ਆ ਰਹੀ ਆ 2014 ਤੋਂ, ਉਸ ਕਿਲ੍ਹੇ ਨੂੰ ਭਾਰਤੀ ਜਨਤਾ ਪਾਰਟੀ ਨੇ ਇਸ ਵਿਧਾਨ ਸਭਾ ਦੇ ਵਿੱਚ ਢਹਿ ਢੇਰੀ ਕਰ ਦਿੱਤਾ ਆ। ਬੀਜੇਪੀ ਦਿੱਲੀ ਦੇ ਵਿੱਚ ਸਰਕਾਰ ਬਣਾਉਣ ਦੀ ਸਥਿਤੀ ਦੇ ਵਿੱਚ ਆ, 48 ਸੀਟਾਂ ਦੇ ਉੱਤੇ ਜਿਹੜੀ ਇਸ ਵੇਲੇ ਲੀਡ ਕਰ ਰਹੀ ਆ ਭਾਰਤੀ ਜਨਤਾ ਪਾਰਟੀ। ਤੇ ਆਮ ਆਦਮੀ ਪਾਰਟੀ ਦਾ ਹਾਲ ਇਹ ਆ ਕਿ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਆਪਣੀਆਂ ਸੀਟਾਂ ਗਵਾ ਰਹੇ ਨੇ ਤੇ ਪੰਜਾਬ ਤੋਂ ਲੈ ਕੇ ਸਮੁੱਚੇ ਭਾਰਤ ਦੇ ਵਿੱਚ ਜਿਹੜਾ ਇਸ ਵੇਲੇ ਰਿਜ਼ਲਟ ਨੂੰ ਲੈ ਕੇ ਜਿਹੜੀ ਆ ਉਹ ਇਹ ਚਰਚਾ ਚੱਲ ਰਹੀ ਹੈ ਕੀ ਆਮ ਆਦਮੀ ਪਾਰਟੀ ਦਾ ਭਵਿੱਖ ਹੋਣ ਵਾਲਾ ਆ। ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਇੱਕ ਇਤਿਹਾਸਕ ਜਿੱਤ ਦੇ ਵੱਲ ਵਧ ਰਹੀ ਆ।